H P ਸ਼ਬਦ ਕਿੱਥੋਂ ਆਇਆ? ਹਾਰਸ ਪਾਵਰ। ਇਹ ਜਿਹੜਾ ਹਾਰਸ ਪਾਵਰ ਸ਼ਬਦ ਹੈ ਜੀ, ਇਹ ਕਨਸੈਪਟ ਆਇਆ ਜੀ ਅੱਗੇ ਜਿਵੇਂ ਸਟੀਮ ਵਾਲੇ ਇੰਜਣ ਹੁੰਦੇ ਸੀ ਨਾ, ਬਹੁਤੇ ਲੋਕ ਯਕੀਨ ਨਹੀਂ ਸੀ ਕਰਦੇ ਉਹ ਇੰਜਣਾਂ ਤੇ। ਲੋਕ ਉਹਨਾਂ ਦੇ ਯਕੀਨ ਆਇਆ ਨਹੀਂ ਸੀ ਕਰਦੇ। ਅੱਗੇ ਲੈਂਦੇ ਸੀ ਘੋੜਿਆਂ ਤੋਂ ਕੰਮ, ਤੇ ਘੋੜਿਆਂ ਤੋਂ ਕੰਮ ਲਿਆ ਜਾਂਦਾ ਸੀਗਾ ਜੀ, ਜਿਵੇਂ ਪਾਣੀ ਕੱਢਣਾ ਖੂਹ ਚੋਂ ਜਾਂ ਜਿਵੇਂ ਆਪਣੀ ਕੋਇਲੇ ਵਾਲੀ ਖਾਣ ਚੋਂ ਜਿਵੇਂ ਆਪਣਾ ਕੋਇਲਾ ਕੱਢਣਾ, ਸੋ ਅੱਗੇ ਘੋੜਿਆਂ ਤੋਂ ਕੰਮ ਲਿਆ ਜਾਂਦਾ ਸੀ। ਉਹ ਵਿਗਿਆਨੀ ਦੀ ਗੱਲ ਤੇ ਕਿਸੇ ਨੇ ਵੀ ਯਕੀਨ ਨਹੀਂ ਸੀ ਕਰਿਆ ਵੀ ਇਹ ਤਾਂ ਇੰਜਣ ਇਹਨੇ ਕੀ ਕਰਨਾ ਯਾਰ, ਵੀ ਸਾਡੇ ਘੋੜੇ ਝੋਟੇ ਆ, ਵੀ ਅਸੀਂ ਤਾਂ ਘੋੜਿਆਂ ਤੋਂ ਹੀ ਕੰਮ ਲੈਣਾ। ਉਹ ਬੰਦੇ ਨੇ ਬਹੁਤ ਮੱਥਾ ਮਾਰਿਆ ਲੋਕਾਂ ਨਾਲ, ਜਦ ਫਿਰ ਜਮਾਂ ਹੀ ਗੱਲ ਬਿਤੋਂ ਬਾਹਰ ਹੋ ਗਈ, ਉਹ ਬੰਦੇ ਨੇ ਫਿਰ ਸੋਚਿਆ ਵੀ ਆਪਾਂ ਐਕਸਪੈਰੀਮੈਂਟ ਕਰਕੇ ਕਿਉਂ ਨਾ ਦੱਸੀਏ ਇਹਨਾਂ ਨੂੰ। ਉਹ ਬੰਦੇ ਨੇ ਫਿਰ ਐਕਸਪੈਰੀਮੈਂਟ ਇਹ ਕਰਿਆ ਸੀਗਾ ਜੀ ਵੀ ਉਹਨੇ ਇੱਕ ਪਾਸੇ ਤਾਂ ਆਪਣਾ ਇੰਜਣ ਲਾਇਆ ਸੀ, ਦੂਏ ਪਾਸੇ ਲਾਏ ਸੀ ਉਹਨੇ ਬਾਰਾਂ ਤੋਂ ਤੇਰਾਂ ਘੋੜੇ। ਉਹ ਬੰਦੇ ਨੇ ਫਿਰ ਇਹ ਐਕਸਪੈਰੀਮੈਂਟ ਕਰਕੇ ਦਿਖਾਇਆ ਸੀ। ਉਹ ਕਹਿੰਦਾ ਵੀ ਤੁਹਾਡੇ ਬਾਰਾਂ ਤੋਂ ਤੇਰਾਂ ਘੋੜੇ ਇੱਕ ਬਰਾਬਰ, ਮੇਰਾ ਕੱਲਾ ਇੰਜਣ ਇੰਨਾ ਕੰਮ ਕਰਦਾ ਤੁਹਾਡੇ ਘੋੜਿਆਂ ਦੇ ਮੁਕਾਬਲੇ।